ਤੇ ਬਾਹਰ ਵਾਲਾ ਫੜ ਹੀ ਹੈ ਨਹੀਂਗਾ ਸਾਡਾ ਜੀ ਕੰਮ ਦਾ, ਜਿੱਥੇ ਅਸੀਂ ਫਸਲ ਆਪਦੀ ਸੁਕਾ ਸਕੀਏ।
ਹੂੰ
ਫੜ ਟੁੱਟਿਆ ਹੋਇਆ ਜੀ, ਬਾਹਰ ਵਾਲਾ ਬੁਰੀ ਤਰ੍ਹਾਂ ਨਾਲ ਟੁੱਟਿਆ ਹੋਇਆ, ਡੈਮੇਜ ਆ ਜੀ ਉਹ।
ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਇੱਥੇ, ਅਹੁਦੇਦਾਰ ਕੋਈ ਬੰਦਾ ਆਇਆ?
ਨਹੀਂ, ਕੋਈ ਨਹੀਂ ਜੀ। ਮੈਂ ਪਿਛਲੇ ਤਿੰਨ ਚਾਰ ਦਿਨ ਤੋਂ ਇੱਥੇ ਬੈਠਾ ਵਾਂ, ਫਸਲ ਲੈ ਕੇ ਆਇਆ ਹੋਇਆ ਆਪਦੀ, ਪਰ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜੀ। ਡਰ ਲੱਗ ਰਿਹਾ ਸੀਗਾ ਜੀ।
ਹੂੰ
ਫਸਲ ਹੁਣ ਜ਼ਿਮੀਂਦਾਰ ਦੀ ਛੇ ਮਹੀਨੇ ਦੀ ਮਿਹਨਤ ਆ ਜੀ, ਛੇ ਮਹੀਨੇ ਦੇ ਵੱਲ ਨੂੰ ਦੇਖ ਕੇ ਅਸੀਂ ਆਪਦੇ ਦਿਨ ਕੱਢਦੇ ਹਾਂ, ਤੇ ਹੁਣ ਜਦੋਂ ਫਸਲ ਖਰਾਬ ਹੋ ਰਹੀ ਆ ਫਿਰ ਜ਼ਿਮੀਂਦਾਰ ਨੂੰ ਤਾਂ ਡਰ ਲੱਗੇਗਾ ਜੀ।
ਹੂੰ ਹੂੰ
ਤੇ ਸਾਡੇ ਸ਼ੈੱਡ ਲੀਕ ਕਰ ਰਹੇ ਨੇ, ਬਾਰਿਸ਼ ਆਈ ਆ, ਸ਼ੈੱਡਾਂ 'ਚੋਂ ਪਾਣੀ ਚੋ ਰਿਹਾ ਸੀਗਾ ਜੀ। ਬਾਹਰ ਫੜ 'ਤੇ ਸਾਡੇ ਫਸਲ ਅਸੀਂ ਉਤਾਰ ਹੀ ਨਹੀਂ ਸਕਦੇ, ਖੱਡੇ ਬਣੇ ਹੋਏ ਆ ਵੱਡੇ ਵੱਡੇ, ਉਹਦੇ 'ਚ ਫਸਲ ਉਤਾਰਾਂਗੇ ਤਾਂ ਸਾਡੀ ਫਸਲ ਖਰਾਬ ਹੋ ਜਾਏਗੀ ਜੀ ਉੱਥੇ।
ਹੂੰ ਹੂੰ
ਸਾਨੂੰ ਕੋਈ ਬਹੁਤ ਵਧੀਆ ਨਹੀਂ ਮਿਲ ਰਿਹਾ ਜੀ ਇੱਥੇ, ਮਾਰਕੀਟ ਕਮੇਟੀ ਵੱਲੋਂ ਸਾਨੂੰ ਬਹੁਤ ਕੋਈ ਮਾੜੇ ਪ੍ਰਬੰਧ ਨੇ ਜੀ।
Ludhiana ਦੇ ਵਿੱਚ ਅ, ਲਗਾਤਾਰ ਮੌਸਮ ਖਰਾਬ ਹੋਣ ਦੇ ਕਾਰਨ ਹੁਣ ਅ, Ludhiana ਦੇ ਮੰਡੀ ਦੇ ਵਿੱਚ ਝੋਨੇ ਦੀ ਜਿਹੜੀ ਹੈ ਅ, ਇੱਥੇ ਖਰੀਦ ਜਿਹੜੀ ਕੀ ਹੈ ਨਹੀਂ ਹੋ ਪਾ ਰਹੀ ਹੈਗੀ ਹੈ। ਤੇ ਇਸ ਵੇਲੇ ਤੁਹਾਨੂੰ ਤਸਵੀਰਾਂ ਜਿਹੜੀ ਕੀ ਹੈ Ludhiana ਦੇ ਅ, ਦਾਣਾ ਮੰਡੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਥੇ ਅ, ਬੜੀ ਦੂਰੋਂ ਦੂਰੋਂ ਕਿਸਾਨ ਇੱਥੇ ਆਏ ਹੋਏ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਸਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕੀ ਕੀ ਪਰੇਸ਼ਾਨੀਆਂ, ਦਿੱਕਤ ਪਰੇਸ਼ਾਨੀਆਂ ਤੁਹਾਨੂੰ ਝੇਲਣਾ ਪਿਆ?
ਪ੍ਰਬੰਧ ਸਾਨੂੰ ਕੋਈ ਬਹੁਤ ਵਧੀਆ ਨਹੀਂ ਮਿਲ ਰਹੇ ਜੀ ਇੱਥੇ, ਮਾਰਕੀਟ ਕਮੇਟੀ ਵੱਲੋਂ ਸਾਨੂੰ ਬਹੁਤ ਕੋਈ ਮਾੜੇ ਪ੍ਰਬੰਧ ਨੇ ਜੀ, ਮਾੜੇ ਕਹਿ ਸਕਦੇ ਹਾਂ ਆਪਾਂ ਵੀ ਮਾੜੇ ਪ੍ਰਬੰਧ ਨੇ ਬਹੁਤ ਜ਼ਿਆਦਾ।
ਹੂੰ
ਤੇ ਸਾਡੇ ਸ਼ੈੱਡ ਲੀਕ ਕਰ ਰਹੇ ਨੇ, ਬਾਰਿਸ਼ ਆਈ ਆ, ਸ਼ੈੱਡਾਂ 'ਚੋਂ ਪਾਣੀ ਚੋ ਰਿਹਾ ਸੀਗਾ ਜੀ।
ਹੂੰ
ਬਾਹਰ ਫੜ 'ਤੇ ਸਾਡੇ ਫਸਲ ਅਸੀਂ ਉਤਾਰ ਹੀ ਨਹੀਂ ਸਕਦੇ, ਖੱਡੇ ਬਣੇ ਹੋਏ ਆ ਵੱਡੇ ਵੱਡੇ, ਉਹਦੇ 'ਚ ਫਸਲ ਉਤਾਰਾਂਗੇ ਤਾਂ ਸਾਡੀ ਫਸਲ ਖਰਾਬ ਹੋ ਜਾਏਗੀ ਜੀ ਉੱਥੇ।
ਅੱਛਾ ਜੀ। ਹੂੰ ਹੂੰ ਅੱਛਾ, ਕਿੰਨੇ ਕੁ ਅ, ਪਰੇਸ਼ਾਨੀਆਂ ਸਾਹਮਣਾ ਤੁਹਾਨੂੰ ਕਰਨਾ ਪੈ ਰਿਹਾ, ਕਿਉਂਕਿ ਅ, ਭਾਰੀ ਬਰਸਾਤ ਦੇ ਕਾਰਨ ਕਿ ਕਿਹਾ ਜਾ ਰਿਹਾ ਕਿ ਅ, ਝੋਨਾ ਜਿਹੜੇ ਕੀ ਹੈ ਹੁਣ ਅ, ਵਿਕਰੀ ਜਿਹੜੀ ਇਹਦੀ ਘਟ ਰਹੀ ਹੈ?
ਹਾਂਜੀ, ਮੋਇਸਚਰ ਵਧੇਗਾ, ਹਵਾ 'ਚ ਮੋਇਸਚਰ ਵੱਧ ਗਿਆ, ਇਹਦੇ ਨਾਲ ਫਸਲ ਦਾ ਮੋਇਸਚਰ ਵੀ ਵਧੇਗਾ ਜੀ। ਫਸਲ ਦਾ ਮੋਇਸਚਰ ਵਧੇਗਾ, ਸਾਨੂੰ ਸੁਕਾਉਣੀ ਪਏਗੀ ਫਸਲ, ਧੁੱਪ ਨਿਕਲੇਗੀ, ਸੁਕਾਉਣ ਲਈ ਸਾਨੂੰ ਬਾਹਰ ਬਾਹਰ ਵਾਲੇ ਫੜ 'ਚ ਸ਼ੈੱਡ ਤੋਂ ਬਾਹਰ ਕੱਢਣੀ ਪਏਗੀ ਜੀ।
ਹੂੰ
ਤੇ ਬਾਹਰ ਵਾਲਾ ਫੜ ਹੀ ਹੈ ਨਹੀਂਗਾ ਸਾਡਾ ਜੀ ਕੰਮ ਦਾ, ਜਿੱਥੇ ਅਸੀਂ ਫਸਲ ਆਪਦੀ ਸੁਕਾ ਸਕੀਏ।
ਹੂੰ
ਫੜ ਟੁੱਟਿਆ ਹੋਇਆ ਜੀ, ਬਾਹਰ ਵਾਲਾ ਬੁਰੀ ਤਰ੍ਹਾਂ ਨਾਲ ਟੁੱਟਿਆ ਹੋਇਆ, ਡੈਮੇਜ ਆ ਜੀ ਉਹ।
ਹੂੰ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਇੱਥੇ, ਅਹੁਦੇਦਾਰ ਕੋਈ ਬੰਦਾ ਆਇਆ?
ਨਹੀਂ, ਕੋਈ ਨਹੀਂ ਜੀ।
ਹੂੰ
ਮੈਂ ਪਿਛਲੇ ਤਿੰਨ ਚਾਰ ਦਿਨ ਤੋਂ ਇੱਥੇ ਬੈਠਾ ਵਾਂ, ਫਸਲ ਲੈ ਕੇ ਆਇਆ ਹੋਇਆ ਆਪਦੀ, ਪਰ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜੀ।
ਹੂੰ ਅੱਛਾ, ਅ, ਗੱਲ ਕਰੀਏ ਕਿ ਅ, ਲਗਾਤਾਰ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਪਿਛਲੇ ਚਾਰ ਦਿਨ ਤੋਂ ਮੈਂ ਇੱਥੇ ਆ ਜੀ।
ਚਾਰ ਦਿਨ ਤੋਂ ਇੱਥੇ ਹੀ ਹੋ।
ਹਾਂਜੀ।
ਅੱਛਾ, ਕੋਈ ਹੁਣ ਤੱਕ ਕੋਈ ਵਿਕਰੀ ਹੋਈ ਹੋਵੇ, ਕੋਈ ਗਾ ਆਇਆ ਹੋਵੇ ਬਾਹਰੋਂ ਕੋਈ ਲੈਣ ਲਈ ਝੋਨਾ?
ਨਹੀਂ, ਕੋਈ ਨਹੀਂ ਜੀ, ਮੈਂ ਨਹੀਂ ਦੇਖਿਆ ਜੀ ਕੋਈ ਕਿਸੇ ਨੂੰ ਆਉਂਦੇ ਹੋਏ।
ਹੂੰ ਅੱਛਾ।
ਹਾਂਜੀ।
ਅੱਛਾ, ਜੇਕਰ ਗੱਲ ਕਰੀਏ ਸ਼ੈੱਡਾਂ ਦੀ, ਸ਼ੈੱਡ ਦੇ ਕਿ- ਕਿਸ ਤਰ੍ਹਾਂ ਸ਼ੈੱਡ ਅ, ਕੰਮ ਕਰ ਰਹੇ?
ਸ਼ੈੱਡ ਚੋ ਰਿਹਾ ਜੀ, ਜਦੋਂ ਬਰਸਾਤ ਹੁੰਦੀ ਆ ਤਾਂ ਸ਼ੈੱਡ 'ਚੋਂ ਅਸੀਂ ਆਪਦੇ ਆਪ ਨੂੰ ਸੇਫ ਸਮਝਦੇ ਹਾਂ ਸ਼ੈੱਡ ਦੇ ਅੰਦਰ ਫਸਲ ਉਤਾਰ ਕੇ ਆਪਦੀ, ਪਰ ਉਹ ਸ਼ੈੱਡ ਦੇ ਅੰਦਰ ਵੀ ਸਾਡੀ ਫਸਲ ਗਿੱਲੀ ਹੋ ਜਾਂਦੀ ਹੈ ਜੀ।
ਹੂੰ ਹੂੰ ਅੱਛਾ, ਭਾਰੀ ਬਰਸਾਤ ਜਦੋਂ ਹੋਈ ਇੱਥੇ ਉਦੋਂ ਉਦੋਂ ਕੀ ਅ, ਮਹਿਸੂਸ ਹੋ ਰਿਹਾ ਸੀਗਾ, ਕੀ ਲੱਗਦਾ ਸੀਗਾ?
ਡਰ ਲੱਗ ਰਿਹਾ ਸੀਗਾ ਜੀ।
ਹੂੰ
ਫਸਲ ਹੁਣ ਜ਼ਿਮੀਂਦਾਰ ਦੀ ਛੇ ਮਹੀਨੇ ਦੀ ਮਿਹਨਤ ਆ ਜੀ, ਛੇ ਮਹੀਨੇ ਦੇ ਵੱਲ ਨੂੰ ਦੇਖ ਕੇ ਅਸੀਂ ਆਪਦੇ ਦਿਨ ਕੱਢਦੇ ਹਾਂ, ਤੇ ਹੁਣ ਜਦੋਂ ਫਸਲ ਖਰਾਬ ਹੋ ਰਹੀ ਆ ਫਿਰ ਜ਼ਿਮੀਂਦਾਰ ਨੂੰ ਤਾਂ ਡਰ ਲੱਗੇਗਾ ਜੀ।
ਹੂੰ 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 ਹੂੰ। ਅੱਛਾ, ਕੁਝ ਮਹਿਲਾ ਵੀ ਇੱਥੇ ਆਈ ਹੋਈਆਂ ਨੇ, ਦੇਖ ਸਕਦੇ ਹੋ ਕਿ ਅ, ਅ, ਦੂਰੋਂ ਆਪਣੇ ਅ, ਜਿਹੜਾ ਅ, ਲੈ ਕੇ ਆਏ ਨੇ ਤੇ ਇਹ ਤਸਵੀਰਾਂ ਜਿਹੜੀ ਕਿ Ludhiana ਦੇ ਅ, Ludhiana ਦੇ ਮੰਡੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਪਹਿਲੇ ਹੀ ਕਿਸਾਨ ਅ, ਹੜ੍ਹਾਂ ਦੀ ਮਾਰ ਤੋਂ ਚ- ਅ, ਜੂਝ ਰਿਹਾ ਵਾ ਤੇ ਉੱਥੇ ਹੀ ਫਿਰ ਤੋਂ ਮੌਸਮ ਨੇ ਅ, ਕਰਵਟ ਲਿੱਤੀ ਹੈ ਤੇ ਉਸ ਤੋਂ ਬਾਅਦ ਅ, ਮੌਸਮ ਦੇ ਬਾਅਦ ਅ, ਵਿਭਾਗ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਿਹੜਾ ਜਾਰੀ ਕੀਤਾ ਗਿਆ, ਭਾਰੀ ਮੀਂਹ ਦਾ ਅਲਰਟ ਵੀ ਕੀਤਾ ਗਿਆ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇ ਉਸ ਦੇ ਨਾਲ ਹੀ ਕਿਸਾਨਾਂ ਦੇ ਚਿਹਰੇ ਮਾਯੂਸ ਦਿਖਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਯੋਮ ਰਿਪੋਰਟ ਹਨੀ ਦੇ ਨਾਲ, ਧੰਨਵਾਦ।